putin ਨਵੇਂ ਜਿਹੜੀ ਟਰਮ ਦੇ ਵਿੱਚ ਇਸ ਅਹੁਦੇ ਦੇ ਉੱਤੇ ਪੰਜਵੀਂ ਵਾਰ ਆਉਣ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਉਹਨਾਂ ਦੀ ਪਹਿਲੀ ਵਿਜ਼ਿਟ ਇੱਥੇ ਹੋਊਗੀ ਤੇ ਹੁਣ ਕਹਿੰਦੇ ਵੀ ਉਸਨੇ ਆਪਣੇ ਜਿਹੜਾ ਆਟੋਕ੍ਰੈਟਿਕ ਰੂਲ ਆ 2030 ਤੱਕ ਪੱਕਿਆਂ ਜਿਹੜਾ ਆ ਉਹ ਕਰ ਲਿਆ ਹੈ, ਕਿਉਂਕਿ ਕੋਈ ਵੀ ਆਪੋਜੀਸ਼ਨ ਲੀਡਰ ਉੱਥੇ ਸਾਹਮਣੇ ਨਹੀਂ ਹੈਗਾ। ਮਈ 16 17 ਨੂੰ ਇਹ ਜਿਹੜਾ ਆਪਸ ਦੇ ਵਿੱਚ ਇਹਨਾਂ ਦੀ ਗੱਲਬਾਤ ਹੋਣ ਜਾ ਰਹੀ ਆ। 2 ਦਿਨਾਂ ਦਾ ਜਿਹੜਾ ਇਹ ਦੌਰਾ putin ਦਾ china ਦੇ ਵਿੱਚ ਹੋਊਗਾ। china ਦੇ ਸਟੇਟ ਮੀਡੀਆ ਨੇ ਇਸ ਦੀ ਜਿਹੜੀ ਉਹ ਪੁਸ਼ਟੀ ਕੀਤੀ ਆ। ਇਹ ਮੀਟਿੰਗ ਉਸ ਟਾਈਮ ਦੇ ਉੱਤੇ ਹੋ ਰਹੀ ਆ ਦੋਨਾਂ ਦੇ ਦਰਮਿਆਨ, ਜਦ ਅਮਰੀਕਾ ਦੇ ਵਿੱਚ ਇਹ ਹਮੇਸ਼ਾ ਖਤਰਾ ਬਣਿਆ ਰਹਿੰਦਾ ਆ ਵੀ ਇਹ ਦੋਨੋਂ ਮੁਲਕ ਅਮਰੀਕਾ ਦੀਆਂ ਇਲੈਕਸ਼ਨਸ ਦੇ ਵਿੱਚ ਇੰਟਰਫੇਅਰ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰ ਸਕਦੇ ਆ ਤੇ ਕਰਨ ਦੀ ਜਿਹੜੀ ਉਹ ਕੋਸ਼ਿਸ਼ ਹੋ ਰਹੀ ਆ। FBI ਦੇ ਜਿਹੜੇ ਡਾਇਰੈਕਟਰ ਕ੍ਰਿਸਟੋਫਰ ਰੇ ਨੇ ਰੀਸੈਂਟਲੀ ਕੁਝ ਸਮਾਂ ਪਹਿਲਾਂ ਇੱਕ ਕਾਂਗਰਸ ਦੇ ਸਾਹਮਣੇ ਟੈਸਟੀਮੋਨੀ ਦੇ ਵਿੱਚ ਇਹ ਚੀਜ਼ ਨੂੰ ਜਿਹੜਾ ਉਹ ਪੇਸ਼ ਕੀਤਾ ਸੀ ਤੇ ਦੋਨਾਂ ਦੋਵਾਂ ਦਾ ਅਲਾਈਨ ਹੋਣਾ ਤੇ ਕੀ ਇਹਨਾਂ ਦੀ ਨਜ਼ਰ ਅਮਰੀਕਾ ਦੀਆਂ ਇਲੈਕਸ਼ਨਸ ਦੇ ਵਿੱਚ ਕਿਸੇ ਖਾਸ ਕੈਂਡੀਡੇਟ ਦੇ ਵੱਲ ਨੂੰ ਹੋਣਗੀਆਂ, ਇਸ ਦੇ ਉੱਤੇ ਵੀ ਜਿਹੜੇ ਇੱਥੋਂ ਦੀ ਇੰਟੈਲੀਜੈਂਸ ਏਜੰਸੀ ਆ ਉਹ ਨਜ਼ਰਾਂ ਜਿਹੜੀਆਂ ਉਹ ਰੱਖ ਰਹੀ ਆ।
ਜੀ ਬਿਲਕੁਲ। china ਦੀ ਆਪਾਂ ਗੱਲ ਕਰਦੇ ਸੀ। china ਦੇ ਵਿੱਚ china ਦੇ ਜਿਹੜੇ ਸੀਡ ਆ ਉਹ ਪੂਰੀ ਦੁਨੀਆ 'ਚ ਜਾਂਦੇ ਹੈਗੇ ਆ, ਉਹਨਾਂ ਨੂੰ ਰੀਕਾਲ ਕੀਤਾ ਗਿਆ ਆ ਅਮਰੀਕਾ ਦੇ ਵਿੱਚ। ਵਾਲਮਾਰਟ ਸਟੋਰਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੋ ਬਲੈਕ china ਸੀਡਸ ਆ ਉਹ ਵੇਚੇ ਜਾਂਦੇ ਆ ਤੇ US food ਤੇ ਡਰੱਗ ਐਡਮਿਨਿਸਟ੍ਰੇਸ਼ਨ ਨੇ ਆਪਣੇ ਵੈਬਸਾਈਟ ਦੇ ਉੱਤੇ ਅਨਾਉਂਸਮੈਂਟ ਦਿੱਤੀ ਆ ਵੀ ਇਹਨਾਂ ਦੇ ਵਿੱਚ ਸਾਲਮੋਨੈਲਾ ਹੈਗਾ ਆ। ਇਹ ਬੈਕਟੀਰੀਆ ਆ ਜਿਹੜਾ ਤੁਹਾਨੂੰ ਇਨਫੈਕਸ਼ਨ ਕਰਦਾ ਆ, ਖਾਸ ਕਰਕੇ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ, ਤੇ ਉਹ ਤੁਹਾਡੇ ਇਮਿਊਨ ਸਿਸਟਮ ਨੂੰ ਕੰਪਰੋਮਾਈਜ਼ ਕਰਦਾ ਆ, ਉਹਨੂੰ ਹਿੱਟ ਕਰਦਾ ਹੈਗਾ ਆ, ਜਿਹਦੇ ਨਾਲ ਤੁਹਾਨੂੰ ਬੁਖਾਰ ਹੋ ਜਾਂਦਾ, ਡਾਇਰੀਆ ਹੋ ਜਾਂਦਾ, ਨੋਜ਼ੀਆ ਹੋ ਜਾਂਦਾ, ਵੋਮਿਟਿੰਗ ਤੇ ਪੇਨ ਬਹੁਤ ਹੁੰਦੀ ਹੈਗੀ ਆ। ਸੋ ਜਿਹੜੇ ਵੀ ਸਰੋਤੇ ਸਾਡੇ ਸੁਣ ਰਹੇ ਆ, ਖਾਸ ਕਰਕੇ ਇਹ china ਸੀਡਸ ਵਾਲਮਾਰਟ 'ਚ ਵੇਚੇ ਜਾਂਦੇ ਆ, ਜੇ ਕਿਸੇ ਨੇ ਖਰੀਦੇ ਵੀ ਹੈਗੇ ਆ, ਸੋ ਉਹਨਾਂ ਨੂੰ ਉਹਨਾਂ ਨੇ ਨੰਬਰ ਵਗੈਰਾ ਸਾਰੇ ਇਸ਼ੂ ਕੀਤੇ ਹੈਗੇ ਆ। 32 ਔਂਸ ਪੈਕੇਜਸ ਦੇ ਵਿੱਚ ਇਹ ਵੇਚੇ ਜਾਂਦੇ ਆ, ਜਿਨ੍ਹਾਂ ਦੀ ਐਕਸਪਾਇਰੇਸ਼ਨ ਡੇਟ ਅਕਤੂਬਰ 30 2026 ਤਾਈਂ ਦੱਸੀ ਗਈ ਆ। ਕੋਡ ਵਗੈਰਾ ਦਿੱਤੇ ਗਏ ਆ ਕਾਫੀ, ਨਹੀਂ ਤਾਂ ਟਾਈਮ ਲੱਗ ਜਾਣਾ ਜੇ ਆਪਾਂ ਪੜ੍ਹਿਆ, ਤੇ ਸਰਚ ਜ਼ਰੂਰ ਕਰ ਲਿਓ ਜੇ ਕਿਸੇ ਨੇ ਇਹ ਖਰੀਦੇ ਹੈਗੇ ਤੇ ਉਹਨਾਂ ਨੂੰ ਯੂਜ਼ ਨਾ ਕੀਤਾ ਜਾਵੇ। ਸਾਲਮੋਨੈਲਾ ਜੋ ਆ ਇਹ ਕਾਮਨ ਕਾਜ਼ ਆ USA ਦੇ ਵਿੱਚ ਫੂਡ ਪੋਇਜ਼ਨਿੰਗ ਦੇ ਲਈ। ਇਹਦੇ ਨਾਲ ਬਹੁਤ ਲੋਕ ਜੋ ਆ ਬਿਮਾਰ ਹੁੰਦੇ ਹੈਗੇ ਆ। ਪਿਛਲੇ ਦਿਨਾਂ ਦੇ ਵਿੱਚ ਇੱਕ ਜੋ 16,243 ਪਾਉਂਡ ਜਿਹੜਾ ਰਾ ਬੀਫ ਸੀ, ਗਾਂ ਦਾ ਜਿਹੜਾ ਮੀਟ ਸੀਗਾ, ਉਹ ਵੀ ਵਾਲਮਾਰਟ 'ਚ ਵੇਚਿਆ ਜਾਂਦਾ, ਉਹ ਵੀ ਜਿਹੜਾ ਰੀਕਾਲ ਕੀਤਾ ਗਿਆ ਸੀ ਡੈਡਲੀ ਬੈਕਟੀਰੀਆ ਤੇ ਈਕੋਲਾਈ ਕਰਕੇ। ਅਮਰੀਕਾ ਦੀ ਜਿਹੜੀ ਆ ਫੂਡ ਤੇ ਡਰੱਗ ਐਡਮਿਨਿਸਟ੍ਰੇਸ਼ਨ, ਉਹ ਬਹੁਤ ਗਾਹਾਂ ਤੇ ਗਾਹਾਂ ਸਖਤ ਹੋਈ ਜਾ ਰਹੀ ਆ, ਕਿਉਂਕਿ ਖਾਸ ਕਰਕੇ ਜਿਹੜਾ ਫੂਡ ਏਸ਼ੀਅਨ ਮੁਲਕਾਂ ਤੋਂ ਆਉਂਦਾ ਆ, ਉਹਨਾਂ ਦੇ ਵਿੱਚ ਕੰਟੈਮੀਨੇਸ਼ਨ ਬਹੁਤ ਜ਼ਿਆਦਾ ਆ। ਪਤਾ ਨਹੀਂ ਉਹ ਕਿੱਦਾਂ ਦਾ ਸਟੋਰ ਕੀਤਾ ਜਾਂਦਾ ਆ। ਪਿਛਲੇ ਦਿਨਾਂ 'ਚ ਵੱਡੀ ਗਿਣਤੀ 'ਚ ਇੰਡੀਆ ਤੋਂ ਆਉਣ ਵਾਲੇ ਜਿਹੜੇ ਫੂਡ ਆ, ਮਸਾਲੇ ਆ, ਉਹਨਾਂ ਦੇ ਉੱਤੇ ਵੀ ਬੈਨ ਲਾਇਆ ਗਿਆ ਸੀ, ਜਿਨ੍ਹਾਂ ਦੇ ਵਿੱਚ ਘੇ ਆ, ਉਹਦੇ ਤੇ ਯੂਐਸ ਫੂਡ ਤੇ ਡਰੱਗ ਐਡਮਿਨਿਸਟ੍ਰੇਸ਼ਨ ਨੇ ਕਿਹਾ ਵੀ ਇਹਦੇ 'ਚ ਹੈਲਥ ਰਿਸਕ ਹੈਗੇ ਘੇ ਦੇ ਵਿੱਚ। ਸਮੋਸਿਆਂ ਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ। ਕਈ ਵਾਰ ਪੈਕ ਹੋਏ ਆਉਂਦੇ ਨਾ ਜਿਹੜੇ ਇੰਡੀਆ ਤੋਂ, ਤੁਸੀਂ ਦੇਖਦੇ ਸਟੋਰਾਂ ਦੇ ਵਿੱਚ ਵੀ ਘਰ ਆ ਕੇ ਤੱਤੇ ਕਰਕੇ ਉਹ ਜਿਹੜੇ ਖਾ ਲਓ, ਹਨਾ। ਤੇ ਇਸੇ ਤਰ੍ਹਾਂ ਚਵਨਪ੍ਰਾਸ਼, ਜੈਲੀ ਮਿੱਲੀ ਕੱਪਸ, ਕੈਚਅਪ ਜਿਹੜੀ ਇੰਡੀਆ ਤੋਂ ਆਉਂਦੀ ਆ, ਉਹ ਵੀ ਜਿਹੜੀ ਆ ਇੱਥੇ ਬੰਦ ਕੀਤੀ ਗਈ ਹੈਗੀ ਆ। ਪੀਜ਼ਾ ਦੇ ਵਿੱਚ ਯੂਜ਼ ਕੀਤੀ ਜਾਂਦੀ, ਹੋਰ ਕਈ ਫਲੇਵਰਸ ਦੇ ਵਿੱਚ। ਸੋ ਯੂਐਸ ਫੂਡ ਤੇ ਡਰੱਗ ਐਡਮਿਨਿਸਟ੍ਰੇਸ਼ਨ ਦਾ, ਜਿਸ ਨੂੰ ਕਿਸੇ ਨੂੰ ਟਾਈਮ ਹੋਵੇ, ਜਰੂਰ ਉਹਨਾਂ ਦਾ ਵੈਬਸਾਈਟ ਵਗੈਰਾ ਚੈੱਕ ਕਰ ਲਿਆ ਕਰੋ, ਕਿਉਂਕਿ ਹਰ ਰੋਜ਼ ਉਹ ਅਪਡੇਟ ਕਰਦੇ ਰਹਿੰਦੇ ਆ ਵੀ ਆਹ ਜਿਹੜਾ ਫਰੂਟ ਆ, ਆਹ ਫੂਡ ਆ, ਆਹ ਮੀਟ ਆ, ਇਹ ਇੱਥੋਂ ਜਿਹੜਾ ਬੰਦ ਕੀਤਾ ਜਾ ਰਿਹਾ ਆ, ਇਹਦੇ ਵਿੱਚ ਕੋਈ ਨਾ ਕੋਈ ਕੰਟੈਮੀਨੇਸ਼ਨ ਹੈਗੀ ਆ, ਤਾਂ ਕਿ ਕੋਈ ਜਿਹੜਾ ਆ ਫਿਊਚਰ ਦੇ ਵਿੱਚ ਬਿਮਾਰ ਨਾ ਹੋਵੇ।
ਜੀ ਬਿਲਕੁਲ।